ਅਸੀਂ ਰਵਾਇਤੀ ਢੰਗ ਦੇ ਨਾਲ ਮੂਲ ਮੰਤਰ ਦਾ ਪਾਠ ਕਰਕੇ ਆਪਣੀ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਔਰ ਬੜੇ ਪਿਆਰ ਸਦਭਾਵਨਾ ਦੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ ਔਰ ਬੜੇ ਅ, ਅਣਮੁੱਲੇ ਵਿਚਾਰ ਜਿਹੜੇ ਨੇ ਉਹ ਇੱਥੇ ਲੀਡਰ ਸਾਹਿਬਾਨ ਨੇ ਦਿੱਤੇ ਨੇ ਔਰ ਉਹਨਾਂ ਵਿਚਾਰਾਂ ਦੇ ਉੱਤੇ ਅਮਲਦਾਰੀ ਕਰਦੇ ਹਾਂ। ਇੱਕ ਤਾਂ ਅਸੀਂ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਬੈਠੇ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਜਿਹੜੀ ਹੈ ਉਹ ਡਿਊਟੀ ਲਗਾ ਦਿੱਤੀ ਗਈ ਹੈ, ਜੋ ਇੱਕ ਮਹੀਨੇ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਕਾਲਰਸ ਨੇ, ਵਿਦਵਾਨ ਨੇ ਜਾਂ ਪਬਲਿਕ ਡੋਮੇਨ ਦੇ ਵਿੱਚ ਜਿਹੜੀ ਇਹ ਗੱਲ ਰੱਖ ਕੇ ਤੇ ਪਬਲਿਕ ਦੀ ਰਾਏ ਲੈ ਕੇ, ਪੰਜਾਬੀਆਂ ਦੀ ਰਾਏ ਲੈ ਕੇ, ਸਿੱਖਾਂ ਦੀ ਰਾਏ ਲੈ ਕੇ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕੀਤਾ ਜਾਏਗਾ, ਜਿਹਦੇ ਵਿੱਚ ਦੱਸਿਆ ਜਾਏਗਾ ਕਿ ਅਸੀਂ ਕਰਨਾ ਕੀ ਹੈ ਪੰਜਾਬ ਦੀ ਬਿਹਤਰੀ ਲਈ, ਅਸੀਂ ਦੂਸਰੀਆਂ ਪਾਰਟੀਆਂ ਦੇ ਨਾਲੋਂ ਵੱਖਰੇ ਕਿਵੇਂ ਆ। ਇਹ ਗੱਲ ਸਾਡੇ ਵਿਜ਼ਨ ਡਾਕੂਮੈਂਟ ਦੇ ਵਿੱਚ ਹੋਏਗੀ। ਅਸੀਂ ਪੰਜਾਬ ਨੂੰ ਉੱਪਰ ਕਿਵੇਂ ਉਠਾ ਸਕਦੇ ਹਾਂ, ਇਹ ਵਿਜ਼ਨ ਵਿਜ਼ਨਰੀ ਜਿਹੜਾ ਸਾਡਾ ਪੇਪਰ ਆਏਗਾ, ਉਹਦੇ ਵਿੱਚ ਜਿਹੜੀ ਇਹ ਗੱਲ ਐਡ ਹੋਊਗੀ ਤੇ ਉਹੀ ਸਾਡਾ ਜਿਹੜਾ ਫਿਰ ਏਜੰਡਾ ਹੋਏਗਾ ਤੇ ਉਹਦੇ ਤੇ ਅਸੀਂ ਜਿਹੜਾ ਕੰਮ ਕਰਾਂਗੇ। ਦੂਜਾ, ਅੱਜ ਅਸੀਂ ਇੱਕ ਜਸਟਿਸ ਨਿਰਮਲ ਸਿੰਘ ਜੀ ਬੈਠੇ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਲੀਗਲ ਟੀਮ ਦਾ ਗਠਨ ਕੀਤਾ ਹੈ। ਜੋ ਵੀ ਅਹ, ਕਾਨੂੰਨੀ ਵੈਧਤਾਵਾਂ ਨੇ, ਉਹ ਟੀਮ ਜਿਹੜੀ ਹੈ ਉਹ ਸਾਰਾ ਉਹਦਾ ਦੇਖਭਾਲ ਕਰੇਗੀ। ਵਰਕਿੰਗ ਕਮੇਟੀ ਦੇ ਗਠਨ ਕਰਨ ਲਈ ਵਿਚਾਰਾਂ ਹੋਈਆਂ ਨੇ। ਵਰਕਿੰਗ ਕਮੇਟੀ ਅ, ਜਨਰਲ ਹਾਊਸ ਦੀ ਪ੍ਰਵਾਨਗੀ ਦੀ ਆਸ ਦੇ ਉੱਤੇ ਅਸੀਂ ਤਿਆਰ ਕਰਨ ਜਾ ਰਹੇ ਹਾਂ ਔਰ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹ ਪਾਵਰਫੁਲ ਕਮੇਟੀ ਹੋਏਗੀ। ਸਾਰੇ ਜਿਹੜੇ ਡਿਸੀਜਨ ਹੈ ਪਾਰਟੀ ਦੇ, ਉਹ ਇਕੱਲੇ ਪ੍ਰਧਾਨ ਵੱਲੋਂ ਨਹੀਂ ਬਲਕਿ ਵਰਕਿੰਗ ਕਮੇਟੀ ਦੇ ਵਿੱਚ ਸਾਂਝੇ ਰਾਏ ਮਸ਼ਵਰੇ ਦੇ ਨਾਲ ਲਏ ਜਾਇਆ ਕਰਨਗੇ, ਕਿਉਂਕਿ ਅ, ਇਹ ਪਾਰਟੀ ਜਿਹੜੀ ਹੈ ਡੈਮੋਕ੍ਰੈਟਿਕ ਢੰਗ ਦੇ ਨਾਲ ਹੀ ਕੰਮ ਕਰੇਗੀ। ਡੈਮੋਕ੍ਰੈਟਿਕ ਪਾਰਟੀ ਹੈ ਔਰ ਡੈਮੋਕ੍ਰੈਟਿਕ ਢੰਗ ਦੇ ਨਾਲ, ਲੋਕਤਾਂਤਰਿਕ ਢੰਗ ਦੇ ਨਾਲ ਹੀ ਜਿਹੜਾ ਹੈ ਉਹ ਕਾਰਜ ਕਰੇਗੀ। ਔਰ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਚੁਣਨੇ ਨੇ ਜਾਂ ਸਰਕਲ ਪ੍ਰਧਾਨ ਚੁਣਨੇ ਨੇ, ਉਹ ਵੀ ਅਸੀਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਚੁਣ ਕੇ, ਥੱਲੋਂ ਚੁਣ ਕੇ ਸਾਡੇ ਆਉਣੇ ਨੇ। ਕੋਈ ਇਹ ਨਹੀਂ ਹੈ ਕਿ ਪ੍ਰਧਾਨ ਆਪਦੀ ਮਰਜ਼ੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਥਾਪ ਦੇ ਤੇ ਸਰਕਲ ਪ੍ਰਧਾਨ ਥਾਪ ਦੇ। ਇਹ ਗੱਲ ਹੁਣ ਬਿਲਕੁਲ ਨਹੀਂ ਹੋਏਗੀ। ਉਹਦੇ ਲਈ ਅਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਇਹ ਡੈਲੀਗੇਟਾਂ ਦੇ ਵਿੱਚੋਂ ਜਾ ਕੇ ਜ਼ਿਲ੍ਹਾ ਪ੍ਰਧਾਨਾਂ ਦੀ, ਸਰਕਲ ਪ੍ਰਧਾਨਾਂ ਦੀ ਜਾਂ ਜੋ ਵੀ ਹੈ ਉਹ ਚੋਣ ਜਿਹੜੀ ਹੈ ਉਹ ਕਰਵਾਉਣਗੇ ਤੇ ਤਾਂ ਕਿ ਲੋਕਤਾਂਤਰਿਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਹੈ, ਉਹ ਜਿਹੜੇ ਆ ਚੁਣ ਕੇ ਜਿਹੜਾ ਹੈ ਉਹ ਆਉਣ ਤੇ ਲੋਕਾਂ ਲਈ ਕੰਮ ਕਰਨ। ਇਹ ਕੁਝ ਫੈਸਲੇ ਜਿਹੜੇ ਆ। ਇਸੇ ਤਰ੍ਹਾਂ ਹੀ ਇੱਕ ਇਸਤਰੀ ਅਕਾਲੀ ਦਲ ਜਿਹੜਾ ਹੈ ਉਹਦਾ ਅਸੀਂ ਅ, ਵਿੰਗ ਦਾ ਗਠਨ ਕਰਨਾ ਹੈ। ਉਹਦੇ ਲਈ ਵੀ ਅਸੀਂ ਬੀਬੀ ਜਗੀਰ ਕੌਰ ਜੀ ਦੀਆਂ ਸੇਵਾਵਾਂ, ਕਿਉਂਕਿ ਇਹਨਾਂ ਨੇ ਲੰਮਾ ਸਮਾਂ ਜਿਹੜਾ ਇਸਤਰੀ ਅ, ਅਕਾਲੀ ਦਲ ਨੂੰ, ਅ, ਇਸਤਰੀ ਵਿੰਗ ਨੂੰ ਰਨ ਕੀਤਾ ਹੈ, ਤੇ ਇਹਨਾਂ ਦੀਆਂ ਸੇਵਾਵਾਂ ਅਸੀਂ ਜਿਹੜੀਆਂ ਉਹ ਲੈਣ ਵਾਸਤੇ ਜਿਹੜਾ ਹੈ ਇਹਨਾਂ ਨੂੰ ਅਪੀਲ ਕੀਤੀ ਹੈ। ਤੇ ਇਹ ਕੁਝ ਸਾਡੇ ਅੱਜ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਾਂਝੇ ਰਾਏ ਮਸ਼ਵਰੇ ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ। ਇਹ ਨਹੀਂ ਹੈ ਕਿ ਪ੍ਰਧਾਨ ਨੇ ਹੁਕਮ ਕਰਤਾ ਤੇ ਹੋ ਗਿਆ ਤੇ ਪ੍ਰਧਾਨ ਨੇ ਆਹ ਕਰਤਾ ਤੇ ਹੋ ਗਿਆ। ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ। ਪਾਰਟੀ ਦਾ ਪੁਰਾਣਾ ਖਾਸਾ ਨਵੀਆਂ ਲੀਹਾਂ ਦੇ ਉੱਤੇ ਅਸੀਂ ਕਾਇਮ ਕਰਕੇ ਚੱਲਾਂਗੇ। ਇੱਕ ਇੱਕ ਅਪੀਲ ਹੈ,
ਜਿਹੜਾ ਇਹ ਤੁਹਾਡੀ ਪਾਰਟੀ ਦੀ ਰਜਿਸਟ੍ਰੇਸ਼ਨ ਵਾਸਤੇ ਇਲੈਕਸ਼ਨ ਕਮਿਸ਼ਨ, ਜਿਹੜਾ ਚੋਣ ਕਮਿਸ਼ਨ ਹੈ, ਉਹਦੇ ਕੋਲ ਵੀ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ?
ਉਹਦੇ ਲਈ ਅਸੀਂ ਲੀਗਲ ਟੀਮ ਦਾ ਗਠਨ ਕਰਤਾ ਹੈ, ਉਹ ਸਾਰਾ ਕੁਝ ਇਹ ਦੇਖੇਗੀ। ਇਸੇ ਕਰਕੇ ਲੀਗਲ ਟੀਮ ਦਾ ਅਸੀਂ ਗਠਨ ਕੀਤਾ ਹੈ। ਤੇ ਅਪੀਲ ਹੈ ਅਹ, ਜਿਹੜੇ ਵੀ ਅਹ, ਉਸ ਭਗੌੜੇ ਦਲ ਦੇ ਵਿੱਚ ਬੈਠੇ ਆਗੂ, ਵੈਸੇ ਤਾਂ ਬਹੁਤ ਸਾਰਿਆਂ ਨਾਲ ਸਾਡੇ ਸੰਪਰਕ ਹੈਗੇ ਨੇ, ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਆਓ, ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ। ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਜਿਹੜੀ ਹੈ ਉਹ ਕਰੀਏ ਜੀ।
ਗਿਆਨੀ ਜੀ, ਅਹ, ਪਿਛਲੇ
ਵਾਲਿਆਂ ਨੂੰ ਵੀ ਕਰ ਦਿਓ, ਸਾਰੇ ਪੰਥ ਨੂੰ ਕਰ ਦਿਓ।
ਨਿੱਜੀ ਚੈਨਲ ਦੇ ਉੱਤੇ ਉਹ ਕਹਿੰਦੇ ਕਿ ਨਰੈਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ, ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਕਹਿਣ ਤੇ ਕੀਤਾ ਸੀ।
ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਜੀ ਤੇ ਨਾ ਹੀ ਸਾਨੂੰ ਜ਼ਰੂਰਤ ਹੈ। ਅਸੀਂ ਆਪਣਾ ਹੁਣ ਕੰਮ ਕਰਨਾ ਹੈ, ਆਪਣੀ ਅਸੀਂ ਲੀਕ ਵੱਡੀ ਕਰਨੀ ਹੈ। ਉਹ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਕਿਹੜੇ ਦੋਸ਼ ਲਾਉਂਦੇ ਆ, ਕਿਹੜੇ ਨਹੀਂ ਦੋਸ਼ ਲਾਉਂਦੇ, ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬਾਧਿਅਤ ਨਹੀਂ ਹੈ, ਕੋਈ ਮ- ਮ- ਮਜਬੂਰ ਨਹੀਂ ਹਾਂ।
ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ, ਸਾਡਾ ਨਾਂ ਯੂਜ਼ ਕੀਤਾ।
ਉਹਨਾਂ ਨੂੰ ਕਹੇ ਜੀ, ਇੱਕ ਵਾਰੀ ਛੱਡ ਕੇ ਸੌ ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹਾਂ ਜੀ, ਕੋਈ ਚੱਕਰ ਵਾਲੀ ਗੱਲ।
ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਜਿਹੜੇ ਅੱਡ ਅੱਡ ਚੁੱਲ੍ਹੇ ਬਾਲੀ ਬੈਠੇ ਹੋ, ਇਹਨਾਂ ਨੂੰ ਸਮੇਟ ਲਓ, ਇੱਕ ਜਗ੍ਹਾ ਇਕੱਠੇ ਹੋ ਜਾਓ, ਇੱਕ ਮੰਚ ਤੇ ਇਕੱਠੇ ਹੋ ਜਾਓ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਖ-ਵੱਖ ਧੜੇ ਸੀ, ਤੇ ਉਹ ਕਹਿੰਦੇ ਹੁਣ ਆਪਣਾ ਵੱਖਰਾ ਚੁੱਲ੍ਹਾ ਬਣਾ ਕੇ ਉਹਦੇ 'ਚ ਬਾਲਣ ਦੇਈ ਜਾਂਦੇ ਆ ਤੇ ਤੁਸੀਂ।
ਮੈਂ ਬਹੁਤ ਵਧੀਆ ਸਵਾਲ ਕੀਤਾ। ਮੈਂ ਕੱਲ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਇਜਲਾਸ 'ਚ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲਓ, ਤੇ ਬਾਗੀ ਧੜੇ ਨੇ ਜਿਹੜਾ ਸੁਧਾਰ ਲਹਿਰ ਦੇ ਨਾਂ ਹੇਠ ਚੱਲ ਰਿਹਾ ਸੀ, ਉਹਨੇ ਉਸੇ ਦੋ ਦਸੰਬਰ ਦੀ ਸ਼ਾਮ ਨੂੰ ਅਸਤੀਫੇ ਦੇ ਦਿੱਤੇ ਸੀ। ਉਹ ਰਿਜ਼ਾਈਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ। ਤਾਂ ਇਹ ਵੱਡੀ ਧਿਰ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ, ਹੁਣ ਆਓ ਬੈਠੀਏ ਰਲ ਮਿਲ ਕੇ। ਇਹ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਇਹਨਾਂ ਨੇ ਬਿਲਕੁਲ ਨਹੀਂ ਦਿੱਤੀ, ਇਸ ਕਰਕੇ ਭਗੌੜੇ ਇਹ ਨੇ।
ਗਿਆਨੀ ਜੀ, ਤੁਸੀਂ ਜਿਹੜੀ ਸਪੀਚ ਦਿੱਤੀ ਸੀ ਉਸ ਦਿਨ ਦੀ, ਅਹ ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਅਕਾਲੀ ਦਲ ਹੈ, ਉਹਦੇ ਬਾਰੇ ਤੁਸੀਂ ਕੋਈ ਰੈਫਰੈਂਸ ਨਹੀਂ ਦਿੱਤਾ।
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਧੜੇ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਅਸੀਂ ਸਾਂਝੇ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਇਕੱਠੇ ਹੋਈਏ ਪੰਜਾਬ ਦੀ ਬਿਹਤਰੀ ਲਈ, ਪੰਥ ਦੀ ਬਿਹਤਰੀ ਲਈ।
ਪੰਜ ਮੈਂਬਰੀ ਕਮੇਟੀ ਪਹਿਲਾਂ ਗਈ ਵੀ ਸੀ ਅੰਮ੍ਰਿਤਪਾਲ ਸਿੰਘ ਦੇ ਘਰੇ ਜੀ, ਉਸ ਦਿਨ ਕੀ ਹੋਇਆ?
ਉਹਦੇ ਬਾਰੇ ਜਾਣਕਾਰੀ ਨਹੀਂ, ਲੇਕਿਨ ਅਸੀਂ ਅਪੀਲ ਕਰਦੇ ਹਾਂ ਤੇ ਅਸੀਂ ਅਹ, ਭਾਈ ਅੰਮ੍ਰਿਤਪਾਲ ਸਿੰਘ ਅਹ, ਦੀ ਪਾਰਟੀ ਜਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵੀ, ਹਰ ਇੱਕ ਜਿਹੜਾ ਵੀ ਪੰਥ ਔਰ ਪੰਜਾਬ ਦਾ ਭਲਾ ਚਾਹੁੰਦਾ ਹੈ, ਜਿਹੜੀ ਵੀ ਪਾਰਟੀ 'ਚ ਬੈਠਾ, ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਓ ਤੇ ਆਪਾਂ ਰਲ ਮਿਲ ਕੇ ਬੈਠੀਏ ਜੀ।
ਗਿਆਨੀ ਜੀ, ਉਹਨਾਂ ਨੇ ਨਾਮ ਦੀ ਗੱਲ ਕੀਤੀ ਹੈ, ਕਹਿੰਦੇ ਅਕਾਲੀ ਦਲ ਦਾ ਜਿਹੜਾ ਨਾਮ ਹੈ ਉਹ ਜੇ ਵਰਤ ਰਹੇ ਹੋ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਕੀਤੀ ਜਾਵੇ।
ਮੈਂ ਫੇਰ ਕਹਿ ਦਿੱਤਾ ਕਿ ਇੱਕ ਵਾਰੀ ਛੱਡ ਕੇ ਸੌ ਵਾਰੀ ਕਰ ਲੈਣ ਜੀ।
ਚੋਣ ਕਮਿਸ਼ਨ ਲੀਗਲ ਸੈੱਲ ਬਣਾਤਾ। ਅਕਾਲੀ ਦਲ ਵੀ ਕਹਿ ਰਿਹਾ, ਉਹਨਾਂ ਨੇ ਚੀਮਾ ਸਾਹਿਬ ਨੇ ਕਿਹਾ ਕਿ ਸਾਡਾ ਨਾਮ ਵਰਤਣ ਦੀ ਕੋਸ਼ਿਸ਼ ਕਰ ਰਹੇ ਸੀ, ਅ, ਤੁਹਾਡੇ ਖਿਲਾਫ ਹਾਈ ਕੋਰਟ
ਤੇ ਚੋਣ ਨਿਸ਼ਾਨ ਦੀ
ਸੌ ਵਾਰੀ ਕਰ ਲੈਣ, ਸੌ ਵਾਰੀ ਕਰ ਲੈਣ ਉਹਦੇ ਲਈ ਅਸੀਂ ਲੀਗਲ ਕਮੇਟੀ ਦਾ ਗਠਨ ਕਰਤਾ ਜੀ।
ਚੋਣ ਨਿਸ਼ਾਨ ਦੀ ਵੀ ਗੱਲ ਨਿਸ਼ਾਨ ਦੀ ਵੀ ਗੱਲ
ਉਹਦੇ ਲਈ ਅਸੀਂ ਲੀਗਲ ਕਮੇਟੀ ਦਾ ਗਠਨ ਕਰਤਾ ਜੀ।
ਤੇ ਇੱਕ ਅੱਜ ਮਨਪ੍ਰੀਤ ਯਾਲੀ ਹੋਣੀ ਗਾਇਬ ਨੇ, ਨਜ਼ਰ ਨਹੀਂ ਆ ਰਹੇ, ਕੀ ਗੱਲ ਆ, ਕਿ ਕਿੱਥੇ?
ਇਹ ਦਫ਼ਤਰ ਉਹਨਾਂ ਦਾ ਹੀ ਬਣਾਇਆ ਜੀ ਇਹ, ਤੇ ਉਹ ਕੋਈ ਜ਼ਰੂਰੀ ਉਹਨਾਂ ਦੇ ਪਰਸਨਲ ਭੋਗ ਹੈ ਇਸ ਕਰਕੇ।
ਉਹਨਾਂ ਨੇ ਉਹਨਾਂ ਥੋੜੀ ਦੇਰ ਪਹਿਲਾਂ ਅਪੀਲ ਵੀ ਕੀਤੀ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ। ਉਹ ਕਹਿੰਦੇ ਕਿ ਮੈਂ ਅਜੇ ਵੀ ਅਪੀਲ ਕਰਦਾ ਸਾਰੀਆਂ ਪੰਥਕ ਧਿਰਾਂ ਨੂੰ ਤੇ ਸਾਰੇ ਜਿਹੜੇ ਵੱਖੋ ਵੱਖਰੇ ਚੱਲ ਰਹੇ ਆ ਧੜੇ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋਵੋ, ਕਹਿੰਦੇ ਕਿਸੇ ਨਾਲ ਸਾਡਾ ਨਿੱਜੀ
ਸਾਡਾ ਨਿੱਜੀ ਵੈਰ ਨਹੀਂ ਹੈ।
ਉਹੀ ਅਪੀਲ ਮੈਂ ਕੀਤੀ ਹੈ ਜਿਹੜੀ ਉਹਨਾਂ ਨੇ ਕੀਤੀ, ਉਹੀ ਮੈਂ ਕੀਤੀ, ਉਹੀ ਸਾਡੇ ਹਰ ਲੀਡਰ ਕਰ ਰਹੇ ਨੇ।
ਜਦ ਮਨਪ੍ਰੀਤ ਯਾਲੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਜਿਹੜੇ ਨਿੱਜੀ ਨੇ ਜਿਨ੍ਹਾਂ ਨੇ ਫੋਨ ਚੱਕਿਆ, ਤਾਂ ਉਹਨਾਂ ਨੇ ਇਹ ਕਹਿਤਾ ਕਿ ਸਾਨੂੰ ਨਹੀਂ ਇਸ ਮੀਟਿੰਗ ਬਾਰੇ ਪਤਾ, ਤਾਂ ਤੁਸੀਂ ਬਰਾੜ ਸਾਹਿਬ
ਮੈਂ ਇੱਕ ਮਿੰਟ ਜੀ, ਇੱਕ ਮਿੰਟ। ਇਸ ਚੀਜ਼ ਦਾ ਮੈਂ ਕਹਾਂ, ਮੈਂ ਸਰਦਾਰ ਮਨਪ੍ਰੀਤ ਸਿੰਘ ਯਾਲੀ ਨੂੰ ਸ਼ਾਮ ਨੂੰ ਅਸੀਂ ਕੱਲ ਘੰਟਾ ਡੇਢ ਘੰਟਾ ਇਕੱਠੇ ਬੈਠੇ ਰਹੇ ਹਾਂ। ਉਹਨਾਂ ਦਾ ਇੱਕ ਬਹੁਤ ਹੀ ਜ਼ਰੂਰੀ ਨਿੱਜੀ ਪ੍ਰੋਗਰਾਮ ਸੀ ਔਰ ਉਹ ਮੈਨੂੰ ਕਹਿ ਕੇ ਗਏ, ਉਹਨਾਂ ਨੇ ਇਹ ਵੀ ਮੈਨੂੰ ਕਿਹਾ ਕਿ ਮੀਟਿੰਗ 'ਚ ਮੇਰੀ ਮਾਫੀ ਮੰਗਿਓ ਔਰ ਵੀ ਮੈਂ ਅੱਜ ਨਹੀਂ ਆ ਸਕਦਾ। ਮੈਂ ਉਹਨਾਂ ਨੇ ਗਿਆਨੀ ਜੀ ਨਾਲ ਸੰਪਰਕ ਵੀ ਕੀਤਾ ਸਾਰਿਆਂ ਦੇ। ਉਹ ਇਹ ਗੱਲਾਂ ਨੂੰ ਐਵੇਂ ਆਪਾਂ ਅਹ, ਨਾ ਇਹਨੂੰ ਇੱਕ ਮੀਡੀਆ ਉਹ ਚੀਜ਼ ਨੂੰ ਬਣਾਈਏ। ਸੋ ਸ- ਜਿੱਡਾ ਵੱਡਾ ਰੋਲ ਉਹਨਾਂ ਨੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਕਮੇਟੀ 'ਚ ਨਿਭਾਇਆ, ਸਾਰੀ ਸੰਗਤ ਨੇ ਨਿਭਾਇਆ। ਸੋ ਇਸ ਕਰਕੇ ਇਹ ਕੋਈ ਗੱਲ ਹੀ ਨਹੀਂ ਹੈ, ਹਰ ਮੀਟਿੰਗ 'ਚੋਂ ਸ਼ਾਮਲ ਹੋਣਗੇ, ਹਰ ਹਰ ਚੀਜ਼ ਦਾ ਹਿੱਸਾ ਹੋਣਗੇ।
ਜਿਹੜੇ ਭਗੌੜੇ ਦਾ ਤੁਸੀਂ ਗੱਲ ਕਰ ਰਹੇ ਹੋ, ਕੁਝ ਆਗੂ ਤੁਹਾਡੇ ਸੰਪਰਕ 'ਚ ਹੈਗੇ ਆ?
ਬਿਲਕੁਲ ਜੀ ਬਿਲਕੁਲ, ਬਹੁਤ ਸਾਰੇ ਹੈਗੇ ਆ, ਮੈਂ ਨਾਂ ਨਹੀਂ ਦੱਸੂਗਾ, ਵੱਡੇ ਵੱਡੇ ਆ ਜੀ।
ਵੀਹ ਅਗਸਤ ਦਾ ਸੰਤਾਂ ਦੇ ਸੰਤਾਂ ਦੀ ਬਰਸੀ।
ਬਸ ਅ, ਜਦੋਂ ਸਾਡਾ ਬਣਿਆ ਮਾਹੌਲ ਜਾਂ ਅਸੀਂ ਲੈ ਆਵਾਂਗੇ ਜੀ, ਸਾਡੇ ਹੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵੀਹ ਦੀ ਵੀਹ ਦੀ ਕਰ ਦਿਓ, ਵੀਹ ਦੀ ਬਾਬਾ ਜੀ।
ਉਹਨਾਂ ਦੀ ਦੂਸਰੇ ਪਾਸੇ ਵੱਡੀ ਬਗਾਵਤ ਹੋਣ ਦੀ ਤਿਆਰੀ ਚੱਲ ਰਹੀ ਹੈ।
ਕਿੰਨਾ ਦੀ?
ਦੂਸਰੇ ਪਾਸੇ
ਵਿੱਚ ਬਗਾਵਤ ਹੋ ਸਕਦੀ ਹੈ ਜਿਹੜੇ ਤੁਹਾਡੇ ਨਾਲ ਸੰਪਰਕ?
ਸਾਰੇ ਆ ਜਾਣਾ ਜੀ।
ਉਹ ਸਮਾਂ ਦੱਸੂਗਾ ਤੁਹਾਨੂੰ, ਜਦੋਂ ਸਾਡੇ ਨਾਲ ਆ ਗਏ ਉਦੋਂ ਫਿਰ ਤੁਸੀਂ ਜੋ ਮਰਜ਼ੀ ਸਮਝ ਲਿਓ, ਪਰ ਸੰਪਰਕ 'ਚ ਹੈਗੇ ਨੇ ਜੀ, ਵੱਡੇ ਵੱਡੇ ਨੇ ਜੀ।
ਵੀਹ ਅਗਸਤ ਸੰਤਾਂ ਜਲਸੇ
ਵੀਹ ਅਗਸਤ ਦੀ
ਇੱਕ ਵੀਹ,
ਬਾਦਲ ਸਾਹਿਬ ਦਾ ਧਿਆਨ ਦੇ।
ਹਾਂਜੀ।
ਪ੍ਰਧਾਨ ਜੀ, ਇੱਕ ਐਸਜੀਪੀਸੀ ਦੇ ਪ੍ਰਧਾਨ ਪੁੱਛ ਰਹੇ ਨੇ ਕਿ ਤੁਸੀਂ ਕਿਹਾ ਸੀ ਕਿ ਤਿੰਨੇ ਸਟੈਂਡ ਅਸੀਂ ਨੇ ਲੈ ਲੈਣੇ ਨੇ। ਉਹ ਕਹਿੰਦੇ ਕਿ ਗਿਆਨੀ ਜੀ ਦੇ ਪਿੱਛੇ ਕੋਈ ਤਾਕਤ ਬੋਲ ਰਹੀ ਆ ਜਿਹੜੇ ਕਬਜ਼ਾ ਕਰਨ।
ਹਾਂ, ਤਾਕਤ ਹੈਗੀ ਜੀ ਅਕਾਲ ਪੁਰਖ ਦੀ ਔਰ ਪੰਥ ਦੀ ਤਾਕਤ ਹੈ।
ਵੀਹ ਅਗਸਤ ਦੀ ਸੰਤਾਂ
ਆ ਵੀਹ ਅਗਸਤ ਨੂੰ ਇੱਕ ਅ, ਲੌਂਗੋਵਾਲ ਦੇ ਵਿੱਚ ਅ, ਜਿਹੜੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜੀ ਦੀ ਯਾਦ ਦੇ ਵਿੱਚ ਸਮਾਗਮ ਹੋ ਰਹੇ ਨੇ। ਅਸੀਂ ਸਾਰੇ ਪੰਜਾਬੀਆਂ ਨੂੰ, ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਜਿਹੜੀ ਹੈ ਉਹ ਕਿਰਪਾਲਤਾ ਕੀਤੀ ਜਾਵੇ।
ਪਰ ਉੱਥੇ ਕੀ ਹੁਣ ਫਿਰ ਦੋ ਸਟੇਜਾਂ ਦੇਖਣ ਨੂੰ ਮਿਲਣਗੀਆਂ, ਇੱਕ ਪਾਸੇ ਦੂਜੇ ਅਕਾਲੀ ਦਲ, ਇੱਕ ਤੁਸੀਂ?
ਉੱਥੇ ਤਾਂ ਤਿੰਨ ਚਾਰ ਲੱਗਦੀਆਂ ਹੁੰਦੀਆਂ, ਪਰ ਅਸਲੀ ਇਹ ਹੋਏਗੀ ਜੀ।
ਤੁਸੀਂ ਵੱਖਰੀ ਕਰੋਗੇ ਮਤਲਬ ਉੱਥੇ ਕਾਨਫਰੰਸ?
ਅਸਲੀ ਹੋਏਗੀ।
ਉਹ ਵੱਖਰੀ ਕਰਨਗੇ।
ਗਿਆਨੀ ਜੀ, ਇੱਕ ਹੋਰ ਦੱਸ ਦਿਓ, ਜਿਹੜਾ ਆਪਣਾ ਤੁਸੀਂ ਹਰੇਕ ਟਾਈਮ ਹਵਾਲਾ ਦਿੰਦੇ ਹੋ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤਾ ਗਿਆ ਸੀ, ਉਹਦੇ ਅਧੀਨ ਇਹ ਕਮੇਟੀ ਬਣੀ ਹੈ। ਜਦੋਂ ਅਕਾਲੀ ਦਲ ਨੂੰ ਉਹਦੇ ਅਧੀਨ ਹੀ ਅ, ਪ੍ਰਧਾਨਗੀ ਦੀ ਚੋਣ ਹੋਈ ਸੀ ਤੇ ਤੁਹਾਨੂੰ ਪ੍ਰਧਾਨ ਥਾਪਿਆ ਗਿਆ। ਜਦੋਂ ਅਕਾਲੀ ਦਲ ਨੂੰ ਸਵਾਲ ਪੁੱਛਦੇ ਆ, ਉਹ ਕੋਈ ਠੋਸ ਜਵਾਬ ਉਧਰੋਂ ਨਹੀਂ ਆਉਂਦਾ। ਤੇ ਜੇਕਰ ਆਪਾਂ ਇਹਨੂੰ ਸੰਵਿਧਾਨਿਕ ਤੌਰ ਤੇ ਦੇਖੀਏ ਤਾਂ ਕਿਸ ਐਂਗਲ ਤੋਂ ਦੇਖਾਂਗੇ? ਇੱਕ ਅਕਾਲ ਤਖਤ ਸਾਹਿਬ ਤੋਂ ਫੈਸਲਾ ਦਿੱਤਾ ਗਿਆ ਤੇ ਸੰਵਿਧਾਨਿਕ ਤੌਰ ਤੇ ਜੇ ਤੁਸੀਂ ਐਜ਼ ਏ ਰਾਜਨੀਤੀ, ਐਜ਼ ਏ ਪਾਰਟੀ ਬਣ ਕੇ ਸੱਤਾ ਦੇ ਵਿੱਚ ਆਉਂਦੇ ਹੋ।
ਕੋਈ ਸਮਾਂ ਕੋਈ ਸਮਾਂ ਸੀ ਸ਼੍ਰੋਮਣੀ ਅਕਾਲੀ ਦਲ ਦੇ ਇਹ ਟਿਕਟਾਂ ਜਿਹੜੀਆਂ ਨੇ ਉਹ ਅਕਾਲ ਤਖਤ ਦੇ ਜਥੇਦਾਰ ਤੱਕ ਨੇ ਵੰਡੀਆਂ ਹੋਈਆਂ ਨੇ ਇਤਿਹਾਸ ਦੇ ਵਿੱਚ।
ਪੜ੍ਹ ਕੇ ਦੇਖਿਓ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਕਿਸੇ ਤਰ੍ਹਾਂ ਦਾ ਦੋਨਾਂ ਧਿਰਾਂ ਦੇ ਵਿੱਚ ਕੋਈ ਵੱਡਾ ਵਿਵਾਦ ਨਾ?
ਨਹੀਂ ਨਹੀਂ, ਅਸੀਂ ਕਿਸੇ ਟਕਰਾਅ 'ਚ ਨਹੀਂ ਪੈਂਦੇ ਜੀ, ਅਸੀਂ ਕਿਸੇ ਵਿਵਾਦ 'ਚ ਨਹੀਂ ਪੈਂਦੇ। ਉਹ ਜੋ ਬੋਲੀ ਜਾਂਦੇ ਆ ਕੂੜ ਪ੍ਰਚਾਰ, ਸੱਚ ਝੂਠ, ਅਸੀਂ ਉਹਦਾ ਕੋਈ ਜਵਾਬ ਦੇਣ ਲਈ ਜਿਹੜਾ ਪਾਬੰਦ ਨਹੀਂ ਹੈ। ਅਸੀਂ ਆਪਣਾ ਕੰਮ ਕਰਨਾ ਹੈ, ਅਸੀਂ ਪੰਜਾਬ ਤੇ ਪੰਥ ਦੇ ਭਲੇ ਲਈ ਕੰਮ ਕਰਨਾ ਔਰ ਕਰਦੇ ਰਹਾਂਗੇ।
ਦਫ਼ਤਰ ਤੇ ਕਬਜ਼ਾ ਲੈਣ ਨੂੰ ਗੱਲ ਨਿਕਲਦੀ ਆ ਜਾਂ ਚੋਣ ਨਿਸ਼ਾਨ ਨੂੰ?
ਉਹ ਸਮਾਂ ਦੱਸੂਗਾ ਜੀ, ਸ- ਉਹ ਸਮਾਂ ਦੱਸੂਗਾ। ਉਹ ਵਕਤ ਦੇ ਗਰਭ ਦੇ ਵਿੱਚ ਹੈ, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ।